ਪਹਿਲਾਂ ਮੈਨੂੰ ਰਸਤੇ 'ਚ ਰੋਕਿਆ, ਬਾਅਦ ਵਿੱਚ ਇੱਥੇ ਆ ਕੇ ਮੇਰੀ ਗੱਡੀ ਰੋਕ ਲਈ। ਇੱਥੋਂ ਸੈਲੋ ਦੇ ਵਿੱਚੋਂ ਨਿਕਲ ਕੇ ਬੰਦੇ ਆਏ, ਸਾਰੇ ਰੋਕ ਕੇ ਮੇਰੀ ਕੁੱਟਮਾਰ ਕੀਤੀ ਆ, ਮੇਰੇ ਕੱਪੜੇ ਪਾੜੇ ਜੀ। ਕਹਿੰਦਾ ਤੂੰ ਪਾਣੀ ਪਾ ਕੇ ਆਇਆ ਸਾਡੇ ਉੱਪਰ।
ਅੱਛਾ।
ਹਾਂਜੀ।
ਅੱਛਾ, ਆਹ ਕੱਪੜੇ ਤੁਹਾਡੇ ਉਹਨਾਂ ਨੇ ਪਾੜੇ?
ਮੇਰੀ ਟੀ-ਸ਼ਰਟ ਪਾੜ ਦਿੱਤੀ ਆ।
ਹੂੰ
ਹਾਂਜੀ।
ਹੂੰ
ਪਿੱਛੇ ਜਦੋਂ ਇਹਨਾਂ ਦੀ ਕੋਈ ਗੱਲਬਾਤ ਤੂੰ ਤੂੰ ਮੈਂ ਮੈਂ ਹੋਈ, ਇਹਨੇ ਕਹਿੰਦਾ ਚੱਲ ਕੋਈ ਨਹੀਂ ਸੌਰੀ।
ਹੂੰ
ਉਸ ਤੋਂ ਬਾਅਦ ਕਹਿੰਦਾ ਅਸੀਂ ਦੇਖਾਂਗੇ ਤੈਨੂੰ। ਗਾਂਹ ਜਾ ਕੇ ਇਹਨੇ ਬੰਦੇ ਇੱਥੇ ਫੋਨ ਕਰਕੇ ਬੁਲਾ ਲਏ, ਇਹਦੀ ਕੁੱਟਮਾਰ ਹੋਈ ਹੈ ਜੀ।
ਠੀਕ ਹੈ। ਹਾਂ, ਜਦੋਂ ਜਦੋਂ ਪਾਣੀ ਪਿਆ ਉਦੋਂ ਰੋਕਿਆ ਤੁਹਾਨੂੰ ਉੱਥੇ ਉਹਨਾਂ ਨੇ?
ਇਹਨੇ ਮਗਰ ਆ ਕੇ ਮੈਨੂੰ ਰੋਕਿਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜੇ ਪੈ ਵੀ ਗਿਆ ਸੌਰੀ।
ਹੂੰ
ਕਹਿੰਦਾ ਕੋਈ ਨਹੀਂ, ਅੱਗੇ ਜਾ ਕੇ ਦੱਸਦੇ। ਇੱਥੇ ਆ ਕੇ ਇਹਨੇ ਬੰਦੇ ਬੁਲਾ ਕੇ ਤੇ ਮੈਨੂੰ ਘੇਰ ਕੇ ਕੁੱਟਿਆ ਵਾ।
ਕੀ ਵਾਪਰਿਆ ਸੀਗਾ?
ਇਹ ਬੱਸ ਇਹਨਾਂ ਨੇ ਰਾਹ 'ਚ ਰੋਕ ਕੇ ਕੱਲਾ ਗਾਰਾ ਹੀ ਪਿਆ ਗਾ। ਡਰਾਈਵਰ ਨੇ ਗਲਤੀ ਵੀ ਮੰਨੀ ਵੀ ਮੇਰੇ ਤੋਂ ਗਾਰਾ ਪਿਆ ਗਾ। ਕਿਉਂ ਇਹਨਾਂ ਦੀਆਂ ਮਾਵਾਂ ਭੈਣਾਂ ਨਹੀਂ ਆਉਂਦੀਆਂ? ਕੱਲ੍ਹ ਨੂੰ ਉਹ ਵੀ ਜਾਂਦੀਆਂ, ਰੋਕਦੇ। ਇਹਨਾਂ ਦਾ ਮਤਲਬ ਕੀ ਆ ਬੱਸ ਰੋਕਣ ਦਾ?
ਹੂੰ
ਇਹਨਾਂ ਦੀਆਂ ਮਾਵਾਂ ਭੈਣਾਂ ਵੀ ਆਉਂਦੀਆਂ ਹੀ ਆ, ਕਿਉਂ ਨਹੀਂ ਆਉਂਦੀਆਂ ਦੱਸੋ? ਸਾਰੇ ਆਉਂਦੇ ਆ, ਸਫ਼ਰ ਕਰਦੇ ਆ ਨਾ।
ਤੁਸੀਂ ਵੀ ਲੇਟ ਹੋ ਰਹੇ ਹੁਣ ਜਾਣ।
ਤੇ ਲੇਟ ਵੀ ਹੋ ਰਹੇ ਆ, ਸਾਨੂੰ ਕਿੰਨੀ ਮੁਸੀਬਤ ਹੁੰਦੀ ਆ। ਉੱਧਰੋਂ ਪਿੰਡਾਂ ਵਾਲੀਆਂ ਬੱਸਾਂ ਨਹੀਂ ਮਿਲਦੀਆਂ ਸਾਨੂੰ, ਸਿਰਫ ਇਹਨਾਂ ਕਰਕੇ।
ਇੱਥੋਂ ਖਿੱਚਿਆ ਗਾ ਉਹ ਬੱਸ ਦੇ ਵਿੱਚੋਂ ਮੁੰਡਾ।
ਅੱਛਾ, ਅੰਦਰੋਂ ਲਾ ਲਿਆ।
ਅੰਦਰੋਂ ਲਾਇਆ, ਉਹਦੇ ਲੀੜੇ ਪਾੜ ਤੇ ਉਹਦੇ।
ਤੁਸੀਂ ਮੈਂ ਮੁਮਤਾਜ ਜੈਤੋ ਤੋਂ ਗੋਨਿਆਣਾ ਰੋਡ ਦੇ ਉੱਤੇ ਜਾਮ ਲੱਗਿਆ ਹੋਇਆ। ਆਸੇ-ਪਾਸੇ ਦੇਖ ਸਕਦੇ ਹੋ ਕਿ ਜਿਹੜੀਆਂ PRTC ਦੀਆਂ ਸਰਕਾਰੀ ਬੱਸਾਂ ਨੇ, ਉਹਨਾਂ ਦੇ ਵੱਲੋਂ ਇਹ ਜਾਮ ਲਾਇਆ ਗਿਆ। ਕਾਰਨ ਕੀ ਹੈ? ਕਾਰਨ ਪੁੱਛਦੇ ਆ ਕਿ ਕਿਉਂ ਜਿਹੜੀਆਂ ਬੱਸਾਂ ਨੇ ਉਹ ਸੜਕ ਦੇ ਉੱਤੇ ਟੇਢੀਆਂ ਲਾ ਦਿੱਤੀਆਂ, ਰਸਤਾ ਜਿਹੜਾ ਬੰਦ ਕਰਤਾ, ਵੱਡਾ ਇੱਥੇ ਜਾਮ ਲੱਗ ਗਿਆ। ਗੱਲਬਾਤ ਕਰਦੇ ਆ ਇਹਨਾਂ ਜਿਹੜੇ ਬੱਸ ਚਾਲਕ ਨੇ, ਕੰਡਕਟਰ ਨੇ, ਸਾਰੇ ਮੌਜੂਦ ਨੇ ਕਿ ਪੂਰਾ ਕਾਰਨ ਕੀ ਹੈ, ਕਿਉਂ ਬੱਸਾਂ ਟੇਢੀਆਂ ਲਾਤੀਆਂ ਸੜਕ ਤੇ, ਕਿਉਂ ਜਾਮ ਲਾਇਆ। ਬਾਈ, ਕੀ ਕਾਰਨ ਹੈ ਜੀ, ਬੱਸਾਂ ਕਿਉਂ ਐ ਲਾਤੀਆਂ?
ਸਰ, ਮੈਂ ਆ ਰਿਹਾ ਸੀ ਗੋਨਿਆਣੇ ਤੋਂ, ਪਿੱਛੇ ਆਉਂਦੇ ਆ ਪਤਾ ਨਹੀਂ ਮੇਰੀ ਗੱਡੀ ਨਾਲ ਕਹਿੰਦਾ ਕੋਈ ਪਾਣੀ ਪਿਆ ਕਿਸੇ ਨੂੰ ਉੱਡ ਕੇ, ਤਾਂ ਉਹਨਾਂ ਨੇ ਆ ਕੇ ਪਹਿਲਾਂ ਮੈਨੂੰ ਰਸਤੇ 'ਚ ਰੋਕਿਆ, ਬਾਅਦ ਵਿੱਚ ਇੱਥੇ ਆ ਕੇ ਮੇਰੀ ਗੱਡੀ ਰੋਕ ਲਈ।
ਜੀ? ਠੀਕ ਹੈ।
ਇੱਥੋਂ ਸੈਲੋ ਦੇ ਵਿੱਚੋਂ ਨਿਕਲ ਕੇ ਬੰਦੇ ਆਏ, ਸਾਰੇ ਰੋਕ ਕੇ ਮੇਰੀ ਕੁੱਟਮਾਰ ਕੀਤੀ ਆ, ਮੇਰੇ ਕੱਪੜੇ ਪਾੜੇ ਆ ਜੀ।
ਅੱਛਾ, ਕੱਪੜੇ ਪਾੜਤੇ।
ਹਾਂਜੀ।
ਮਤਲਬ ਪਾਣੀ ਜਿਵੇਂ ਆਪਾਂ ਸਾਈਡ ਤੇ ਖੜਾ ਹੁੰਦਾ, ਟਾਇਰ ਵੱਜ ਜਾਂਦਾ, ਲੰਘ ਜਾਂਦਾ, ਉਦਾਂ ਹੋਇਆ।
ਹਾਂਜੀ, ਟਾਇਰ ਨਾਲ ਸ਼ਾਇਦ ਪਿਆ ਜੀ ਪਾਣੀ।
ਠੀਕ ਹੈ।
ਹਾਂਜੀ।
ਤੁਹਾਨੂੰ ਪਤਾ ਲੱਗਿਆ ਪਹਿਲਾਂ ਜਾਂ ਬੰਦੇ ਪਿੱਛੇ ਆਉਂਦੇ ਤੁਹਾਨੂੰ ਰੋਕਿਆ ਉਹਨਾਂ ਨੇ ਉੱਥੇ?
ਨਹੀਂ ਨਹੀਂ, ਇਹਨੇ ਆਣ ਕੇ ਰੋਕਿਆ ਹੀ ਆ ਮੈਨੂੰ, ਮੇਰੀ ਗੱਡੀ ਨਾਲ ਪਿਆ ਵੀ ਇਹ ਵੀ ਨਹੀਂ ਪਤਾ।
ਅੱਛਾ, ਪਿਆ ਪਤਾ ਇਹ ਵੀ ਪਤਾ ਹਲੇ।
ਹਾਂ, ਇਹਨੇ ਮੋਟਰਸਾਈਕਲ ਤੇ ਦੋ ਜਣੇ ਸੀ, ਬਾਅਦ ਵਿੱਚ ਇੱਥੋਂ ਪੰਜ ਜਾਂ ਛੇ ਜਣਿਆਂ ਨੇ ਮੇਰੀ ਗੱਡੀ ਰੋਕੀ ਹੈ ਜੀ।
ਕਿੰਨੇ ਜਾਣੇ ਸੀਗੇ ਉਹ ਜਿਹੜੇ ਮੋਟਰਸਾਈਕਲ ਤੇ ਸੀਗੇ? ਠੀਕ ਹੈ। ਆ ਜਿਹੜੇ ਇੱਥੇ ਬਣੇ ਹੋਏ ਨੇ ਗੋਦਾਮ ਇੱਥੋਂ, ਇਹਨਾਂ ਨੇ ਰੋਕਿਆ।
ਹਾਂਜੀ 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 ਹਾਂਜੀ, ਇਹਦੇ ਵਿੱਚ ਹਾਂਜੀ।
ਕੀ ਕਹਿੰਦੇ ਬਾਈ ਰੋਕ ਕੇ, ਕੀ ਗੱਲਬਾਤ ਕੀ ਹੋਈ?
ਰੋਕ ਕੇ ਬਸ ਹੀ ਮੇਰੇ ਗਲ ਪੈ ਗਏ ਜੀ, ਕਹਿੰਦਾ ਤੂੰ ਪਾਣੀ ਪਾ ਕੇ ਆਇਆ ਸਾਡੇ ਉੱਪਰ।
ਅੱਛਾ ਅੱਛਾ, ਆਹ ਕੱਪੜੇ ਤੁਹਾਡੇ ਉਹਨਾਂ ਨੇ ਪਾੜੇ?
ਹਾਂਜੀ। ਮੇਰੀ ਟੀ-ਸ਼ਰਟ ਪਾੜ ਦਿੱਤੀ ਆ।
ਹੂੰ
ਹਾਂਜੀ।
ਟੀ-ਸ਼ਰਟ ਪਾੜਤੀ ਹੈ।
ਹਾਂਜੀ।
ਕੁੱਟਮਾਰ ਵੀ ਕੀਤੀ ਤੁਹਾਡੇ ਨਾਲ?
ਹਾਂਜੀ, ਕੁੱਟਮਾਰ ਕੀਤੀ ਆ, ਕੁੱਟਮਾਰ ਹੀ ਹੈ ਜੀ, ਕੱਪੜੇ ਪਾੜੇ ਜਿਹੜੇ ਮਰਜ਼ੀ।
ਕਿੰਨੇ ਕਿੰਨੇ ਜਾਣੇ ਸੀਗੇ ਜਿਨ੍ਹਾਂ ਨੇ ਕੀਤੀ ਇੱਥੇ?
ਇਹ ਘੱਟੋ ਘੱਟ ਇਹ ਹੈਗੇ 7-8 ਜਣੇ ਸੀਗੇ ਜੀ ਜਦੋਂ ਹਾਂ ਕੁੱਟਮਾਰ ਕੀਤੀ ਮੇਰੇ ਨਾਲ।
7-8 ਜਾਣੇ ਸੀਗੇ। ਹਾਂ, ਇਹ ਮਤਲਬ ਕਾਰਨ ਕੀ ਮੰਨਦੇ ਹੋ ਕਿ ਪਾਣੀ ਪੈਣ ਦੇ ਕਾਰਨ ਆ ਕਿ ਕੋਈ ਗੱਲਬਾਤ ਹੋਰ ਵੀ ਆ? ਉਹਨਾਂ ਨੇ ਪਾਣੀ ਪੈਣਾ ਆਖਿਆ, ਉਹਨਾਂ ਨੇ ਪਾਣੀ ਪੈ ਗਿਆ ਇਹੀ ਆਖਿਆ?
ਨਾ ਨਹੀਂ, ਹਾਂ ਬਿਲਕੁਲ ਹੀ ਪਾਣੀ ਪਾ ਕੇ ਆਇਆ ਜੀ ਸਾਡੇ ਉੱਤੇ ਕਹਿੰਦਾ ਤੂੰ।
ਹਾਂ, ਤੁਸੀਂ ਡਰਾਈਵਰ ਹੋ ਬੱਸ ਦੇ?
ਮੈਂ ਡਰਾਈਵਰ ਹਾਂ ਜੀ।
ਠੀਕ ਹੈ।
ਹਾਂਜੀ।
ਕਿਹੜਾ ਰੂਟ ਹੈ ਤੁਹਾਡਾ?
ਮੇਰਾ ਇੱਥੋਂ ਹੀ ਕਪੂਰਥਲਾ ਜੀ, ਬਠਿੰਡਾ ਕਪੂਰਥਲਾ।
ਬਠਿੰਡਾ ਕਪੂਰਥਲਾ ਸਰ।
ਬਠਿੰਡਾ ਕਪੂਰਥਲਾ।
ਹਾਂਜੀ।
ਠੀਕ ਹੈ। ਇਹ ਕਿਵੇਂ ਦੇਖਦੇ ਹੋ ਬਾਈ ਜੀ, ਮਤਲਬ ਇਹ ਇਦਾਂ ਕਰਨਾ, ਪਾਣੀ ਪੈ ਗਿਆ ਤੇ ਰੋਕ ਕੇ ਅੱਗੇ ਕੁੱਟਮਾਰ ਕਰਨਾ?
ਚਲੋ ਇਹਨਾਂ ਦੀ ਬਹੁਤ ਮਾੜੀ ਗੱਲ ਹੈ ਜੀ, ਜਿਹੜਾ ਇਹਦੇ ਕੱਪੜੇ ਪਾੜੇ ਇਹਨਾਂ ਨੇ, ਧੱਕਾ ਮੁੱਕੀ ਕੀਤਾ ਇਹਦੇ ਨਾਲ।
ਹੂੰ ਹੂੰ
ਤੇ ਮੈਂ ਬੱਸ ਅੱਡੇ ਤੇ ਗੋਨਿਆਣੇ ਦਾ ਅੱਡਾ ਇੰਚਾਰਜ ਹਾਂ PRTC roadways ਦਾ ਜੀ।
ਜੀ। ਹੂੰ
ਤੇ ਸਾਨੂੰ ਜਦੋਂ ਪਤਾ ਲੱਗਿਆ ਅਸੀਂ ਉਦੋਂ ਹੀ ਆਏ ਤੇ ਇਹਨਾਂ ਨੇ ਬਦਮਾਸ਼ੀ ਵਿਖਾਉਂਦੇ ਸੀ, ਕਹਿੰਦੇ ਵੀ ਸਾਡੀ ਯੂਨੀਅਨ ਆ, ਸਾਡਾ ਐਂ ਆ, ਅਸੀਂ ਐਂ ਕਰ ਦਾਂਗੇ, ਜੋ ਕਰ ਦਾਂਗੇ।
ਕਿਹੜੀ ਯੂਨੀਅਨ ਕੀ ਕਹਿੰਦੇ ਸੀ, ਕੌਣ ਨੇ?
ਇਹ ਟਰੈਕਟਰ ਯੂਨੀਅਨ ਆ, ਕੈਂਟਰ ਯੂਨੀਅਨ ਆ, ਕੈਂਟਰ ਯੂਨੀਅਨ ਆ।
ਠੀਕ ਹੈ। ਹੂੰ
ਪਿੱਛੇ ਜਦੋਂ ਇਹਨਾਂ ਦੀ ਕੋਈ ਗੱਲਬਾਤ ਤੂੰ ਤੂੰ ਮੈਂ ਮੈਂ ਹੋਈ, ਇਹਨੇ ਕਹਿੰਦਾ ਚੱਲ ਕੋਈ ਨਹੀਂ ਸੌਰੀ।
ਹਾਂ ਹੂੰ
ਉਸ ਤੋਂ ਬਾਅਦ ਕਹਿੰਦਾ ਅਸੀਂ ਦੇਖਾਂਗੇ ਤੈਨੂੰ। ਗਾਂਹ ਜਾ ਕੇ ਇਹਨੇ ਬੰਦੇ ਇੱਥੇ ਫੋਨ ਕਰਕੇ ਬੁਲਾ ਲਏ, ਇਹਦੀ ਕੁੱਟਮਾਰ ਹੋਈ ਆ ਜੀ।
ਠੀਕ ਹੈ। ਹਾਂ, ਜਦੋਂ ਜਦੋਂ ਪਾਣੀ ਪਿਆ ਉਦੋਂ ਰੋਕਿਆ ਤੁਹਾਨੂੰ ਉੱਥੇ ਉਹਨਾਂ ਨੇ?
ਇਹਨੇ ਮਗਰ ਆ ਕੇ ਮੈਨੂੰ ਰੋਕਿਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜੇ ਪੈ ਵੀ ਗਿਆ ਸੌਰੀ।
ਹੂੰ
ਕਹਿੰਦਾ ਕੋਈ ਨਹੀਂ, ਅੱਗੇ ਜਾ ਕੇ ਦੱਸਦੇ। ਇੱਥੇ ਆ ਕੇ ਇਹਨੇ ਬੰਦੇ ਬੁਲਾ ਕੇ ਤੇ ਮੈਨੂੰ ਘੇਰ ਕੇ ਕੁੱਟਿਆ ਵਾ।
ਜਾਂ ਤੁਹਾਡੀ ਬੱਸ ਘੇਰ ਲਈ?
ਹਾਂਜੀ ਹਾਂਜੀ ਹਾਂ, ਬਿਲਕੁਲ ਹੀ ਸਵਾਰੀ ਭਰੀ ਖੜੀ ਹੈ ਜੀ।
ਹਾਂ, ਬੱਸ ਦੇ ਵਿੱਚ ਸਵਾਰੀਆਂ ਵੀ ਹੋਣਗੀਆਂ ਬਾਈ? ਆਹੀ ਬੱਸ ਆ ਤੁਹਾਡੀ?
ਸਾਰੀਆਂ ਤਿੰਨ ਚਾਰੇ ਗੱਡੀਆਂ ਹੀ ਭਰੀਆਂ ਹੋਈਆਂ ਜੀ।
ਹਾਂਜੀ, ਤੁਸੀਂ ਪੁੱਛ ਸਕਦੇ ਆ ਸਵਾਰੀਆਂ ਨੂੰ ਵੀ, ਸਵਾਰੀਆਂ ਤੋਂ ਬੈਠ ਲੈ ਸਕਦੇ ਹੋ।
ਹਾਂ, ਪੁੱਛ ਲੈਨੇ ਮਾਤਾ ਜੀ, ਕੌਣ ਨੇ ਜਿਹੜਾ ਬੋਲ ਸਕਦਾ ਜੀ? ਨਹੀਂ, ਕੋਈ ਗੱਲ ਨਹੀਂ, ਆਪਦੀ ਮਰਜ਼ੀ ਨਾਲ ਜੇ ਕੋਈ ਚਾਹੁੰਦਾ ਬੋਲਣਾ ਤੇ। ਹੈਂ ਉਹ ਅੰਕਲ।
ਦੱਸੋ, ਸਹੀ ਗੱਲ ਹੈ ਜਿਹੜੀ ਤੁਸੀਂ ਦੱਸੋ, ਸਫ਼ਰ ਕਰਦੇ ਹੋ, ਕੱਲ ਤੁਹਾਡੇ ਨਾਲ ਹੋ ਗਿਆ ਫਿਰ।
ਹੂੰ ਕੀ ਵਾਪਰਿਆ ਸੀਗਾ?
ਇਹ ਬੱਸ ਇਹਨਾਂ ਨੇ ਰਾਹ 'ਚ ਰੋਕ ਕੇ ਕੱਲਾ ਗਾਰਾ ਹੀ ਪਿਆ ਗਾ। ਡਰਾਈਵਰ ਨੇ ਗਲਤੀ ਵੀ ਮੰਨੀ ਵੀ ਮੇਰੇ ਤੋਂ ਗਾਰਾ ਪਿਆ ਗਾ। ਕਿਉਂ ਇਹਨਾਂ ਦੀਆਂ ਮਾਵਾਂ ਭੈਣਾਂ ਨਹੀਂ ਆਉਂਦੀਆਂ? ਕੱਲ੍ਹ ਨੂੰ ਉਹ ਵੀ ਜਾਂਦੀਆਂ, ਰੋਕਦੇ। ਇਹਨਾਂ ਦਾ ਮਤਲਬ ਕੀ ਆ ਬੱਸ ਰੋਕਣ ਦਾ?
ਹੂੰ
ਇਹਨਾਂ ਦੀਆਂ ਮਾਵਾਂ ਭੈਣਾਂ ਵੀ ਆਉਂਦੀਆਂ ਹੀ ਆ, ਕਿਉਂ ਨਹੀਂ ਆਉਂਦੀਆਂ ਦੱਸੋ? ਸਾਰੇ ਆਉਂਦੇ ਆ, ਸਫ਼ਰ ਕਰਦੇ ਆ ਨਾ।
ਤੁਸੀਂ ਵੀ ਲੇਟ ਹੋ ਰਹੇ ਹੁਣ ਜਾਣ।
ਤੇ ਲੇਟ ਵੀ ਹੋ ਰਹੇ ਆ, ਸਾਨੂੰ ਕਿੰਨੀ ਮੁਸੀਬਤ ਹੁੰਦੀ ਆ। ਉੱਧਰੋਂ ਪਿੰਡਾਂ ਵਾਲੀਆਂ ਬੱਸਾਂ ਨਹੀਂ ਮਿਲਦੀਆਂ ਸਾਨੂੰ ਸਿਰਫ ਇਹਨਾਂ ਕਰਕੇ।
ਹੂੰ ਹੂੰ
ਜੇ ਇਹਨਾਂ ਦੀ ਨਾ ਫੈਮਿਲੀ ਬੱਸਾਂ 'ਤੇ ਚੜ੍ਹਦੀ ਹੋਣ ਤਾਂ ਕਹਿਣ ਇਹ, ਇਹਨਾਂ ਦੀ ਫੈਮਿਲੀ ਵੀ ਚੜ੍ਹਦੀ ਹੈ ਨਾ ਬੱਸਾਂ ਤੇ, ਇਹਨਾਂ ਦਾ ਮਤਲਬ ਕਿ ਗਾਰਾ ਹੀ ਪਿਆ ਜੋ ਡਰਾਈਵਰ ਨੇ ਗਲਤੀ
ਹੂੰ ਜਿਵੇਂ ਕੁੱਟਮਾਰ ਕੀਤੀ ਹੈ, ਕੱਲ ਨੂੰ ਕੁਝ ਹੋ ਜਾਂਦਾ ਤੁਸੀਂ ਕਿਵੇਂ ਪਹੁੰਚਦੇ ਘਰੇ?
ਤੇ ਨਹੀਂ ਮੇਰੀ ਗੱਲ, ਡਰਾਈਵਰ ਨੂੰ ਕੁਛ ਹੋ ਜਾਂਦਾ ਫਿਰ ਜ਼ਿੰਮੇਵਾਰ ਕੌਣ ਹੈ?
ਹੂੰ ਹੂੰ
ਇਹ ਤਾਂ ਪਾਸੇ ਨਿਕਲ ਗਿਆ, ਹੁਣ ਨਿਕਲਣਾ ਬਾਹਰ, ਅੰਦਰ ਵੜ ਕੇ ਕਿਉਂ ਬੈਠੇ ਆ ਇਹ?
ਹੂੰ ਕਿੰਨੇ ਕੁ ਜਾਣੇ ਸੀਗੇ?
ਨਿਕਲਣਾ। ਕਾਫੀ ਬੱਸ ਭਰੀ ਸੀਗੀ, ਇਹਨਾਂ ਨੇ ਬੱਸ ਰੋਕੀ ਆ, ਉਹਨਾਂ ਨੇ ਕਿਹਾ ਮੂਹਰੇ ਬੰਦੇ ਸੱਦੇ ਅਸੀਂ ਵੀ ਗਾਰਾ ਪਿਆ ਜੋ ਡਰਾਈਵਰ ਕਾਫੀ ਸੀਗੇ।
ਹੂੰ ਨਹੀਂ, ਕੁੱਟਣ ਵਾਲੇ ਕਿੰਨੇ ਕੁ ਜਾਣੇ ਸੀਗੇ?
ਹਾਂ, ਜੋ ਡਰਾਈਵਰ ਨੇ ਗਲਤੀ ਮੰਨ ਲਈ ਆਪਦੀ ਵੀ ਮੈਂ ਗਲਤੀ ਹੋ ਗਈ, ਜੇ ਗਲਤੀ ਨਾ ਮੰਨੇ ਫਿਰ ਤਾਂ ਕੁੱਟਣ ਦਾ ਮਤਲਬ ਬਣਦਾ ਹੈ, ਫਿਰ ਕਿਉਂ ਮਤਲਬ ਹੈ ਇਹਨਾਂ ਦਾ?
ਕਾਫੀ ਜਾਣੇ ਸੀਗੇ। ਹੂੰ ਹੂੰ ਬਿਲਕੁਲ। ਕੀ ਵਾਪਰਿਆ ਮਾਤਾ ਜੀ ਜਦੋਂ ਤੁਸੀਂ ਮੰਨ ਲਓ ਬੱਸ ਦੇ ਵਿੱਚ ਸੀਗੇ, ਕੀ ਹੁੰਦਾ ਰਸਤੇ 'ਚ, ਕਿਉਂ ਰੁਕਦੀ ਹੈ ਬੱਸ?
ਅਸੀਂ ਬੈਠੇ ਸੀ ਕਿਉਂਕਿ ਉਧਰ ਬੱਸ ਆ ਰਹੀ ਸੀਗੀ। ਮਤਲਬ ਜਦੋਂ ਗਾਰਾ ਹੁੰਦਾ ਤਾਂ ਬੰਦੇ ਨੂੰ ਆਪ ਰੋਕਣਾ ਹੁੰਦਾ ਕਿ ਉਧਰ ਬੱਸ ਆ ਰਹੀ ਹੈ, ਆਪ ਦੀ ਸਾਈਡ ਬੰਦੇ ਨੇ ਰੋਕਣਾ ਹੁੰਦਾ ਵੀ ਗਾਰਾ ਪਊਗਾ।
ਜੀ।
ਉਹਨਾਂ ਨੇ ਆ ਕੇ ਇੱਕ ਵਾਰੀ ਤਾਂ ਆ ਕੇ ਨਾ ਮਤਲਬ ਉਹਨਾਂ ਨੇ ਗਾਲਾਂ ਕੱਢੀਆਂ, ਇੱਕ ਵਾਰੀ ਡਰਾਈਵਰ ਨੂੰ ਕਹਿ ਕਹਿ ਕੇ ਪਿੱਛੇ ਮੁੜ ਕੇ ਗਾਲਾਂ ਕੱਢੀਆਂ।
ਜੀ।
ਉਸ ਤੋਂ ਬਾਅਦ ਆ ਕੇ ਉਹਨੇ ਮਤਲਬ ਫੇਰ ਮੋਟਰਸਾਈਕਲ ਲਾ ਲਿਆ ਤੇ ਉਹਨਾਂ ਨੇ ਫੋਨ ਕਰਕੇ ਹੋਰ ਬੰਦਿਆਂ ਨੂੰ ਵੀ ਬੁਲਾ ਲਿਆ।
ਹੂੰ ਜੀ।
ਨਾਲ ਡਰਾਈਵਰ ਦੇ ਬੈਠੇ ਦੇ ਵਿਚਾਰੇ ਦੀ ਟੀ-ਸ਼ਰਟ ਵੀ ਫਾੜਤੀ ਤੇ ਬਟਨ ਵੀ ਫਾੜਤੀ।
ਇੱਥੋਂ ਡਰਾਈਵਲੀ ਇੱਥੋਂ ਖਿੱਚਿਆ ਗਾ ਉਹ ਬੱਸ ਦੇ ਵਿੱਚੋਂ ਮੁੰਡਾ ਅੰਦਰੋਂ ਲਾਇਆ, ਉਹਦੇ ਲੀੜੇ ਪਾੜ ਤੇ ਉਹਦੇ।
ਹੈਂ ਜੀ? ਅੱਛਾ, ਅੰਦਰੋਂ ਲਾ ਲਿਆ।
ਖਿੱਚ ਲੈ ਵਿੱਚ ਬੈਠਣ ਵੀਰ, ਕੋਈ ਗਲਤੀ ਨਹੀਂ ਡਰਾਈਵਰ ਦੀ।
ਡਰਾਈਵਰ ਦੀ ਕੋਈ ਗਲਤੀ ਨਹੀਂ।
ਅੱਛਾ, ਬਾਰੀ ਚੋਂ ਖਿੱਚ ਲਿਆ ਮੁੰਡਾ ਉੱਥੋਂ।
ਬਾਕੀ ਹੁਣ ਬੱਚੇ ਆ ਸਵੇਰ ਦੇ ਵਿਚਾਰੇ ਪੇਪਰ ਦੇ ਕੇ ਆਏ ਆ।
ਵਿੱਚ ਬੈਠ ਕੇ।
ਕਿੱਥੋਂ ਚੜ੍ਹੇ ਹੋ, ਕਿੱਥੇ ਜਾਣਾ?
ਅਸੀਂ ਗੋਨਿਆਣੇ ਤੋਂ ਜਾਣਾ ਗਾ, ਅੰਮ੍ਰਿਤਸਰ ਜਾਣਾ ਜੀ।
ਅੰਮ੍ਰਿਤਸਰ ਜਾਣਾ।
ਹਾਂਜੀ।
ਤੁਸੀਂ ਤੇ ਬਹੁਤ ਲੇਟ ਹੋ ਰਹੇ ਹੋ ਫਿਰ ਇੱਥੇ।
ਹੋ ਰਹੀ ਲੇਟ ਤਾਂ ਉਹੀ
ਹਾਂ, ਮੰਨ ਲਓ ਕੱਲ੍ਹ ਨੂੰ ਜੇਕਰ ਕੁਝ ਵਾਪਰ ਜਾਂਦਾ, ਵੱਡਾ ਹਾਦਸਾ ਹੋ ਜਾਂਦਾ ਡਰਾਈਵਰ ਨਾਲ, ਤੁਸੀਂ ਤਾਂ ਪਹੁੰਚ ਨਹੀਂ ਸਕਣਾ ਸੀ ਅੱਗੇ।
ਇੱਕ ਇਹ ਵੀ ਗੱਲ ਹੈ, ਜਿਹੜੇ ਬੱਚੇ ਆ ਸਵੇਰ ਦੇ ਨਿਕਲੇ ਆ ਘਰੋਂ, ਭੁੱਖੇ ਨਿਕਲੇ ਆ, ਪੇਪਰ ਦੇ ਕੇ ਨਿਕਲੇ ਆ, ਹੁਣ ਉਹਨਾਂ ਨੇ ਤਿਆਰੀ ਵੀ ਕਰਨੀ ਆ।
ਹੂੰ
ਕਿੰਨੀ ਚਿੰਤਾ ਹੈ ਜਿਹੜੀਆਂ ਕੁੜੀਆਂ ਵਿਚਾਰੀਆਂ ਬੈਠੀਆਂ ਨੇ।
ਜੀ।
ਫਿਰ ਵੀ ਸਿਆਣੇ ਬੰਦੇ ਦੀ ਤਾਂ ਵੱਖਰੀ ਗੱਲ ਹੈ, ਵੈਸੇ ਸਾਰੇ ਬਹੁਤ ਪਰੇਸ਼ਾਨ ਹੋ ਰਹੇ ਆ। ਹੁਣ ਉਹ ਬੰਦੇ ਬਾਹਰ ਹੀ ਨਿਕਲ ਰਹੇ ਆ।
ਹੂੰ ਮਾਤਾ ਜੀ, ਤੁਸੀਂ ਕਿੱਥੇ ਜਾਣਾ ਜੀ?
ਅਸੀਂ ਜੀ ਬਠਿੰਡੇ ਤੋਂ ਆਏ ਆ ਤੇ ਕੋਟਕਪੂਰੇ ਜਾਣਾ ਹੈ।
ਕੋਟਕਪੂਰੇ ਜਾਣਾ।
ਡਰਾਈਵਰ ਦੀ ਕੋਈ ਗਲਤੀ ਨਹੀਂ, ਕੋਈ ਡਰਾਈਵਰ ਦੀ। ਜਦੋਂ ਗਾਰਾ ਪੈ ਗਿਆ ਸੀ, ਡਰਾਈਵਰਾਂ ਦੇ ਵੀ ਮੇਰੇ ਤੋਂ ਗਾਰਾ ਪੈ ਗਿਆ, ਮੈਂ ਕਿਹੜਾ ਭਰਾ ਉੱਤੋਂ ਸਿੱਟਿਆ।
ਹਾਂ,
ਇਹ ਗੱਲ ਕਹੀ ਡਰਾਈਵਰ ਨੇ, ਮੁੜ ਕੇ ਫਿਰ ਵਾਪਸ ਮੁੜ ਗਏ ਆ। ਵਾਪਸ ਮੁੜ ਕੇ ਆ ਕੇ ਇੱਥੇ ਆ ਕੇ ਨਾਕਾ ਲਾ ਲਿਆ ਉਹਨਾਂ ਨੇ। ਬੰਦੇ ਫਸੀ ਗਏ 10 15 20 ਬੰਦੇ।
ਅੱਛਾ, ਇੰਨੇ ਜਣੇ ਸੀਗੇ?
ਹਾਂ, ਇੰਨੇ ਜਣੇ ਸੀ ਤੇ ਡਰਾਈਵਰ ਨੂੰ ਖਿੱਚ ਲਿਆ, ਸਾਡੇ ਸਾਹਮਣੇ ਖਿੱਚਿਆ ਡਰਾਈਵਰ।
ਕੁੱਟਿਆ ਕਿੰਨਾ ਕੁ ਆ?
ਕੁੱਟਿਆ ਜਦੋਂ ਤੇ ਕੱਪੜੇ ਪਾੜ ਤੇ ਖਿੱਚ ਲਿਆ ਥੱਲੇ। ਫਿਰ ਹੁਣ ਅਸੀਂ ਤਾਂ ਡਰਾਈਵਰ ਦਾ ਕੁੱਟ ਮਾਰੀ ਹੋ ਗਈ, ਬੇਇੱਜ਼ਤੀ।
ਕੀ ਕਹਿੰਦੇ, ਬੋਲਦੇ ਕੀ ਸੀਗੇ ਮਾਤਾ ਉਦੋਂ ਜਦੋਂ ਲਾਇਆ ਉਹਨਾਂ ਨੇ?
ਉਹ ਅਸੀਂ ਇੱਧਰ ਪਿੱਛੇ ਸੀ, ਉਤਾਰ ਲਿਆ ਸੀ।
ਇੱਧਰ ਬੈਠੇ ਕੋਈ ਗੱਲ ਨਹੀਂ, ਕੋਈ ਗੱਲ ਨੀ, ਠੀਕ ਹੈ।
ਗਾਲਾਂ ਕੱਢਦੇ, ਗਾਲਾਂ ਕੱਢਦੇ,
ਗਾਲੀ ਗਲੋਚ ਬਹੁਤ ਕੱਢੀ ਡਰਾਈਵਰ ਨੂੰ, ਬਹੁਤ ਹੀ ਜ਼ਿਆਦਾ। ਡਰਾਈਵਰ ਨਹੀਂ ਬੋਲਿਆ।
ਤਾਂ ਗੱਲਬਾਤ ਕੀਤੀ ਬੱਸ ਦੇ ਵਿੱਚ ਜਿਹੜੀਆਂ ਸਵਾਰੀਆਂ ਨੇ, ਉਹਨਾਂ ਦਾ ਕਹਿਣਾ ਕਿ ਕੁੱਟਮਾਰ ਕੀਤੀ ਗਈ ਹੈ।
ਵੀ ਜਾਏ ਆ।
ਹਾਂਜੀ।
ਖੁਦ ਮੈਂ ਥਾਣੇ ਵੀ ਜਾਇਆ।
ਕਿੰਨਾ ਸਮਾਂ ਹੋ ਗਿਆ ਘਟਨਾ ਵਾਪਰੀ ਨੂੰ? 2:45 ਹੋ ਗਏ।
ਇਹਦਾ ਇੱਕ ਸਰ 34 ਦਾ ਟਾਈਮ ਹੈ ਗੋਨਿਆਣਾ ਬੱਸ ਸਟੈਂਡ ਤੋਂ, ਤੇ 1:40 ਕਿਤੇ 40 42 ਕਿਤੇ ਘਟਨਾ ਵਾਪਰੀ ਹੈ ਇਹ। ਸਾਨੂੰ ਜਦੋਂ ਪਤਾ ਜੀ।
ਇੱਕ ਘੰਟਾ ਹੋ ਗਿਆ ਲਗਭਗ ਕੋਈ ਪਹੁੰਚੀ ਨਹੀਂ ਪੁਲਿਸ?
ਨਾ ਜੀ, ਨਾ ਜੀ, ਮੈਂ ਖੁਦ ਥਾਣੇ ਜਾ ਕੇ ਕੰਪਲੇਂਟ ਲਿਖਾ ਕੇ ਆਇਆ, ਦੋ ਕੰਪਲੇਂਟਾਂ ਆਪਦੇ ਮੋਬਾਈਲ ਤੇ ਪਾ ਚੁੱਕਿਆ।
ਇਹ ਮੁੰਡਾ ਜਿਹੜਾ ਜਿਹਦੇ ਨਾਲ ਕੁੱਟਮਾਰ, ਸਰਕਾਰੀ ਇਹ ਮੁੰਡਾ ਹੈ ਕਿ ਦੂਜੀ ਹੈ?
ਨਹੀਂ ਜੀ, ਇਹ ਆਪਣਾ ਕਨੈਕਟ ਵੇਸ ਤੇ ਹੈ PRTC।
Connect ਵੇ ਤੇ।
ਜੀ ਸਰ।
ਤੇ ਮਤਲਬ ਕਿਵੇਂ ਦੇਖਦੇ ਹੋ ਵੀ ਇੰਨੀਆਂ ਸਵਾਰੀਆਂ ਨਾਲ ਬੈਠੀਆਂ ਹੁੰਦੀਆਂ, ਇਹ ਕੁੱਟਮਾਰ ਕਰਨੀ?
ਚਲੋ ਜੀ, ਇਹਦੇ ਚ ਪਬਲਿਕ ਦਾ ਤਾਂ ਕੋਈ ਕਸੂਰ ਨਹੀਂ। ਚੱਲ ਉਹ ਬੰਦੇ ਦਾ ਅਹਿਸਾਸ ਤਾਂ ਹੋਵੇ ਘੱਟੋ ਘੱਟ, ਇੱਥੇ ਪੁਲਿਸ ਪਹੁੰਚੇ, ਸੱਦ ਕੇ ਪ੍ਰਸ਼ਾਸਨ ਆਵੇ, ਆ ਜਾਮ ਖਲਾਵੇ, ਉਹ ਬੰਦੇ ਨੂੰ ਬਣਦੀ ਉਹਦੇ ਤੇ ਕਾਰਵਾਈ ਕੀਤੀ ਜਾਵੇ, ਇਹ ਸਾਡੀ ਮੰਗ ਹੈ।
ਜੀ ਜੀ ਬਿਲਕੁਲ। ਤਾਂ ਇੱਥੇ ਜਿਹੜਾ ਇਕੱਠ ਹੈ ਉਹ ਕਾਫੀ ਹੋ ਗਿਆ। ਫੌਜੀ ਸਾਹਿਬ, ਕਿਵੇਂ ਦੇਖਦੇ ਹੋ ਜਿਹੜੀ ਘਟਨਾ ਵਾਪਰੀ, ਇਹਨਾਂ ਨਾਲ ਕਹਿੰਦੇ ਕੁੱਟਮਾਰ ਕੀਤੀ ਗਈ ਹੈ ਡਰਾਈਵਰ ਨੂੰ ਥੱਲੇ ਲਾ ਕੇ?
ਜਿਹੜੀ ਕੁੱਟਮਾਰ ਹੋਈ ਹੈ ਉਹ ਤਾਂ ਬਹੁਤ ਗਲਤ ਹੈ। ਮੈਂ ਜਿਹੜੀ ਮੰਨ ਲਓ ਕਾਨੂੰਨ ਤੋਂ ਬਾਹਰ ਗੱਲ ਆ, ਉਹਨੂੰ ਨਹੀਂ ਆਪਾਂ ਕਹਿੰਦੇ ਕਿ ਵੀ ਠੀਕ ਹੈ, ਪਰ ਪ੍ਰੋਬਲਮ ਕੁੱਟਮਾਰ ਹੋਈ ਕਿਉਂ ਆ, ਉਹਦਾ ਕਾਰਨ ਮੈਂ ਜੇ ਥੋੜਾ ਜਿਹਾ ਜਿੱਥੋਂ ਤੱਕ ਮੈਂ ਸਮਝਦਾ ਉਹ ਤੁਹਾਨੂੰ ਦੱਸਦਾ ਵੀ ਇਹ ਸੜਕ ਹੈਗੀ ਲਿੰਕ ਰੋਡ ਜਿੱਡੀ ਰਹੇਗੀ ਭੁਰ ਭੁਰ ਕੇ। ਇਹ ਮੁੱਦਾ ਅੱਜ ਤੋਂ ਆਪਾਂ ਤਕਰੀਬਨ 6 ਮਹੀਨੇ ਪਹਿਲਾਂ ਵੀ ਵਿਚਾਰਿਆ ਔਰ ਡੀਸੀ ਸਾਹਿਬ ਨੇ ਸਾਨੂੰ ਅੱਜ ਤੋਂ ਤਕਰੀਬਨ 6 ਮਹੀਨੇ ਪਹਿਲਾਂ ਲਿਖ ਕੇ ਦਿੱਤਾ, ਪ੍ਰਪੋਜ਼ਲ ਪਿਆ ਸਾਡੇ ਕੋਲੇ ਕਿ ਅਸੀਂ ਆਉਣ ਵਾਲੇ 3 ਮਹੀਨਿਆਂ ਦੇ ਵਿੱਚ ਸੜਕ 3-3 ਫੁੱਟ ਚੌੜੀ ਕਰ ਦਿਆਂਗੇ। ਠੀਕ ਹੈ। ਔਰ ਸਾਡਾ ਜਿੰਨੇ ਇਹ ਵੱਡੇ ਵਹੀਕਲ ਚੱਲਦੇ ਆ ਇੱਥੋਂ, ਅਸੀਂ ਇਹਨਾਂ ਨੂੰ ਉਦੋਂ ਇਹ ਡਿਮਾਂਡ ਕੀਤੀ ਸੀ ਕਿ ਓਨਾ ਚਿਰ ਸਾਨੂੰ ਉਹ ਵੱਡੀਆਂ ਬੱਸਾਂ ਤੇ ਜਿਹੜੇ ਟਰੱਕ ਹੈ ਇਸ ਰੋਡ ਦੇ ਉੱਤੋਂ ਬੰਦ ਕਰ ਦਿਓ। ਸਾਰੀਆਂ ਪੰਚਾਇਤਾਂ ਨੇ ਵੀ ਇਹਨਾਂ ਨੂੰ ਉਦੋਂ ਆਖਿਆ ਸੀ ਵੀ ਪੂਰੇ ਦਾ ਪੂਰਾ ਇਹ ਸਿਸਟਮ ਕਰ ਦਿਓ ਬੰਦ, ਜਦੋਂ ਸੜਕ 3-3 ਫੁੱਟ ਦੋਨੋਂ ਫੁੱਟ ਚੌੜੀ ਹੋ ਗਈ ਉਦੋਂ ਇਹ ਵਹੀਕਲ ਦੁਬਾਰਾ ਫਿਰ ਇੱਥੇ ਲਾ ਲਿਓ। ਓਨਾ ਚਿਰ ਸਾਨੂੰ ਇਸ ਇਲਾਕੇ ਨੂੰ ਜਿੰਨਾ ਜੈਤੋ ਤੱਕ ਜਾਂਦਾ ਹੈ ਇਹਦੇ ਵਾਸਤੇ ਤੁਸੀਂ ਮਿੰਨੀ ਬੱਸਾਂ ਦੇ ਦਿਓ। ਇਹ ਗੱਲ ਦੀ ਡਿਮਾਂਡ ਅਸੀਂ ਅੱਜ ਤੋਂ 3 ਮਹੀਨੇ ਪਹਿਲਾਂ, 6 ਮਹੀਨੇ ਪਹਿਲਾਂ ਕਰਤੀ। ਉਸ ਤੋਂ ਬਾਅਦ ਅਸੀਂ ਘੱਟ ਤੋਂ ਘੱਟ 10 ਵਾਰ ਏਡੀਸੀ ਸਾਹਿਬ ਕੋਲੇ ਜਾ ਕੇ ਲੈਟਰ ਦੇ ਆਏ ਆ, ਸਾਰੀਆਂ ਚਿੱਠੀਆਂ ਮੇਰੇ ਕੋਲੇ ਪਈਆਂ ਤੇ ਹਰੇਕ ਅਫਸਰ ਤੱਕ, ਸੜਕ ਮੰਤਰੀ ਤੱਕ ਸਾਡੀ ਪੰਚਾਇਤ ਜਿਹੜੀ ਉਹ ਮਿਲ ਕੇ ਆ ਚੁੱਕੀ ਹੈ, ਪਰ ਇਹ ਸੜਕ ਬਾਰੇ ਕੁਝ ਵੀ ਹੱਲ ਨਹੀਂ ਹੁੰਦਾ ਕਿਉਂਕਿ ਉਧਰਲੇ ਪਾਸੇ ਟੋਲ ਟੈਕਸ ਹੈ, ਇੱਧਰ ਟ੍ਰੈਫਿਕ ਹੁਣ ਤੁਸੀਂ ਦੇਖ ਲਓ ਆਪ ਕਿੰਨਾ ਟ੍ਰੈਫਿਕ ਹੋਣਾ ਪਿਆ, ਪਰ ਕੋਈ ਇਹਦਾ ਸੁਣਨ ਨੂੰ ਤਿਆਰ ਨਹੀਂ ਹੈ ਇਸ ਸੜਕ ਬਾਰੇ।
ਕੋਈ ਪ੍ਰਪੋਜ਼ਲ ਕੋਈ ਬਣਾਇਆ ਗਿਆ, ਐਸਟੀਮੇਟ ਸੜਕ ਦਾ ਕੋਈ ਪਹੁੰਚਿਆ ਇੱਥੇ?
ਪ੍ਰਪੋਜ਼ਲ ਬਣ ਕੇ ਡੀਸੀ ਸਾਹਿਬ ਤੋਂ 2 ਵਾਰ ਸੜਕ ਮੰਤਰੀ ਕੋਲੇ ਇਹਦਾ ਗਿਆ ਵਿਆ, ਉੱਥੇ ਪਿਆ ਜੀ ਪ੍ਰਪੋਜ਼ਲ ਬਣ ਕੇ।
ਗਿਆ ਹੋਇਆ। ਫਿਰ ਹੋਰ ਇਦੋਂ ਬਾਅਦ ਕਿਹੜੀਆਂ ਘਟਨਾਵਾਂ ਨੂੰ ਉਡੀਕ ਕਰ ਰਿਹਾ ਪ੍ਰਸ਼ਾਸਨ?
ਅਸੀਂ ਇਹਨਾਂ ਨੂੰ ਪਹਿਲਾਂ ਵੀ ਕਿਹਾ ਸੀ ਵੀ ਜੇ ਸਾਡੇ ਬੰਦੇ ਦੀ ਕਿਸੇ ਦੀ ਘਟਨਾ ਇਸ ਤੋਂ ਬਾਅਦ ਹੋ ਗਈ, ਅਸੀਂ ਰੋਡ ਦੇ ਉੱਤੇ ਟੋਏ ਪੱਟ ਦੇਣੇ ਜੇਸੀਬੀ ਦੇ ਨਾਲ। ਇਹ ਦੇਸ਼ ਸਾਡਾ ਹੈ, ਕੋਈ ਇਸ ਦੇਸ਼ ਦਾ ਕੁਝ ਲੱਗਦਾ ਨਹੀਂ ਹੈ ਯਾਰ। ਅਸੀਂ ਇੱਥੇ ਸੜਕ ਦੇ ਉੱਤੇ ਮਰਨ ਵਾਸਤੇ ਹੀ ਹਾਂ। ਸਾਡੇ ਪਿੰਡ ਦੇ ਆਕਲੀਏ ਦੇ ਹੀ ਬੰਦੇ ਬੱਸਾਂ ਦੇ ਥੱਲੇ ਆਉਂਦੇ ਆ। ਅਸੀਂ ਇਹ ਨਹੀਂ ਕਹਿੰਦੇ ਵੀ ਬੱਸਾਂ ਵਾਲਿਆਂ ਦੀ ਗਲਤੀ ਹੈ, ਸੜਕ ਦੀ ਗਲਤੀ ਹੈ, ਗਵਰਨਮੈਂਟ ਦੀ ਗਲਤੀ ਹੈ।
ਸੜਕ ਛੋਟੀ ਦਿੱਕਤ ਆਉਂਦੀ ਹੈ ਤੁਹਾਨੂੰ ਜੀ ਛੋਟੀ ਸੜਕ ਦੇ ਕਰਕੇ?
ਬਹੁਤ ਜ਼ਿਆਦਾ ਜੀ।
ਟ੍ਰੈਫਿਕ ਬਹੁਤ ਜ਼ਿਆਦਾ ਆ, ਜਦੋਂ ਵੀ ਆਉਣਾ ਕੋਈ ਹਾਰਨ ਮਾਰੀਦਾ। ਹੁਣ ਜਿਹੜੀ ਇਹ ਘਟਨਾ ਹੋਈ ਆ, ਮੈਂ ਫਰੰਟ ਸੀਟ ਤੇ ਬੈਠਾ ਹੋਇਆ ਸੀਗਾ, ਅੱਗੇ ਡਰਾਈਵਰ ਦੇ ਪਿਛਲੀ ਸਾਈਡ ਤੇ। ਪਿੱਛੋਂ ਕੀ ਹੋਇਆ ਉਹਦਾ ਨਹੀਂ ਪਤਾਗਾ। ਜਿਹੜੀ ਹੋਇਆ, ਦੋ ਮੁੰਡੇ ਆਏ ਮੋਟਰਸਾਈਕਲ ਤੇ, ਉਹਨਾਂ ਨੇ ਗੱਡੀ ਰੋਕੀ, ਡਰਾਈਵਰ ਨੇ ਗੱਡੀ ਰੋਕ ਲਈ ਆ। ਉਹਨਾਂ ਦੇ ਕੱਪੜਿਆਂ ਤੇ ਛਿੱਟੇ ਪਏ ਹੋਏ ਸੀਗੇ।
ਕਢਾਉਣੇ ਆ, ਕੋਈ ਨਹੀਂ ਕਢਾਉਣੇ ਆ ਬਾਈ, ਥੋੜਾ ਮਾੜਾ ਜਿਹਾ ਰੁਕੋ।
ਉਹਨਾਂ ਨੇ ਕਿਹਾ, ਯਾਰ ਤੁਸੀਂ ਸਾਡੇ ਤੇ ਛਿੱਟੇ ਪਾ ਕੇ ਆਏ ਆ। ਇਹ ਕਹਿੰਦਾ, ਯਾਰ ਸੌਰੀ ਯਾਰ ਜੇ ਪਾਏ ਆ ਤਾਂ ਵੀ ਮੈਨੂੰ ਨਹੀਂ ਪਤਾ ਲੱਗਿਆਗਾ।
ਛਿੱਟੇ ਤੇ ਕੋਈ ਜਾਣ ਕੇ ਵੀ ਨਹੀਂ ਪਾਉਂਦਾ ਜੀ।
ਨਹੀਂ ਪਤਾ, ਉਹ ਕਹਿੰਦਾ ਯਾਰ ਮੈਨੂੰ ਨਹੀਂ ਪਤਾ ਲੱਗਿਆਗਾ। ਆਹ ਗੱਲ ਹੋਈ, ਕਹਿੰਦਾ ਚੱਲ ਤੁਹਾਨੂੰ ਅੱਗੇ ਜਾ ਕੇ ਵੇਖਦੇ ਆ। ਬਸ ਅੱਗੇ ਇਹਨਾਂ ਦੇ ਇੱਥੇ ਬੰਦੇ ਖੜੇ ਸੀਗੇ, ਇਹਨਾਂ ਨੇ ਆ ਕੇ ਬੱਸ ਘੇਰ ਲਈ।
ਇਹ ਘੇਰ ਲਈ।
ਇੰਨੀ ਗੱਲ ਹੋਈ ਆ। ਇੱਥੇ ਆ ਕੇ ਅਸੀਂ ਕਿਹਾ ਵੀ ਯਾਰ ਗੱਲ ਨੂੰ ਨਾ ਵਧਾਓ, ਗੱਲ ਨੂੰ ਨਾ ਵਧਾਓ।
ਉਹ ਚਲੋ ਇੱਕ ਮਿੰਟ, ਹੁਣ ਪਤਾ ਕੀ ਹੈ, ਜਿਹੜਾ ਕੋਈ ਡਰਾਈਵਰ ਕੰਡਕਟਰ ਹੈਗਾ, ਅਸੀਂ ਉਹਦੀ ਪਹਿਲੀ ਗੱਲ ਤਾਂ ਮੈਂ ਮਾਫੀ ਮੰਗਦਾ ਜਿਹੜੀ ਕੁੱਟਦੀ ਹੈ, ਕਿਉਂਕਿ ਜਿਹੜਾ ਕਾਨੂੰਨ ਤੋਂ ਬਾਹਰ ਦੀ ਗੱਲ ਆ ਨਾ ਯਾਰ, ਉਹ ਸਾਨੂੰ ਵੀ ਚੰਗਾ ਨਹੀਂ, ਅਸੀਂ ਕਾਨੂੰਨੀ ਬੰਦੇ ਆ, ਫੌਜੀ ਬੰਦਾ ਮੈਂ, ਉਹ ਬਿਲਕੁਲ ਗਲਤ ਹੋਇਆ।
ਇੱਥੇ ਕਿਹਾ ਵੀ ਅਸੀਂ ਇਹਨਾਂ ਨੂੰ ਗੱਲ ਨੂੰ ਨਾ ਵਧਾਓ।
ਜਿੱਥੇ ਕਹੋਗੇ ਉੱਥੇ ਲੈ ਕੇ ਉਹ ਤੋਂ ਮਾਫੀ ਮੰਗਾ ਦਿਆਂਗੇ ਆਪਾਂ। ਉਹ ਬੰਦੇ ਮੈਨੂੰ ਪਤਾ ਨਹੀਂ ਬੰਦੇ ਕਿਹੜੇ ਆ, ਉਹਨਾਂ ਤੋਂ ਆਪਾਂ ਮਾਫੀ ਹੁਣ ਮੰਗਾ ਲੈਣੇ।
ਉਹ ਬਾਈ ਨਾਲ ਗੱਲਬਾਤ ਕਰ ਲੈਨੇ
ਨੇ ਕਪੂਰਥਲੇ ਪਹੁੰਚਣਾ ਸੀਗਾ ਇਸਨੇ, ਜਿਹੜਾ ਇਹਦਾ ਹਰਜਾਨਾ ਪੈ ਗਿਆ। ਇੰਨੀਆਂ ਬੱਸਾਂ ਵਹੀਕਲ ਖੜੇ ਆ, ਅਸੀਂ ਸ਼ੌਕ ਨੂੰ ਠੱਲੇ। ਸਾਡੇ ਬੰਦੇ ਦੀ ਮੁਲਾਜ਼ਮ ਦੀ ਇੱਕ ਬੇਇੱਜ਼ਤੀ ਕੀਤੀ ਹੈ, ਸਰਕਾਰੀ ਮੁਲਾਜ਼ਮ ਦੀ ਬੇਇੱਜ਼ਤੀ ਕੀਤੀ ਹੈ।
ਉਹ ਨਹੀਂ, ਉਹ ਤਾਂ ਦੇਖੋ ਬੰਦੇ ਕੌਣ ਆ, ਸਾਨੂੰ ਤਾਂ ਬੰਦਿਆਂ ਦਾ ਵੀ ਨਹੀਂ ਪਤਾ ਨਾ ਅਜੇ ਤੱਕ। ਮੈਨੂੰ ਤਾਂ ਦੇਖ ਇੱਕ ਮਿੰਟ, ਉਹ ਨਹੀਂ, ਮੈਂ ਤਾਂ ਆਪੇ ਕਹਿੰਦਾ ਵੀ ਗਲਤ ਹੈ।
ਸਰਕਾਰੀ ਮੁਲਾਜ਼ਮ ਆ ਤੁਸੀਂ, ਅਸੀਂ ਬੇਇੱਜ਼ਤੀ ਤੇ ਰੱਖੇ ਆ। ਹਾਂ ਦੱਸੋ,
ਯਾਰ ਜੇ ਤਾਂ ਆਪਾਂ ਐ ਚੱਲਣਾ ਐ ਤਾਂ ਜੇ ਉਹਦੇ ਫੇਟ ਵੱਜ ਜਾਂਦੀ, ਉਹ ਮਰ ਜਾਂਦਾ ਫੇਰ
ਹਾਂ,
ਬਾਈ, ਚੱਲ ਜਿਹੜੀ ਜਿਹੜੀ ਮੰਗ ਹੈ
ਐ ਤਾਂ ਬਾਈ ਐ ਸੋਚ ਕੇ ਚੱਲੀਏ ਤਾਂ ਤੂੰ ਵੀ ਪ੍ਰਧਾਨ ਹੈ ਯੂਨੀਅਨ ਦਾ ਸਰ,
ਚੱਲ ਉਹਦੇ ਛਿੱਟੇ ਪੈ ਗਈ, ਸਰ ਗਿਆ। ਚੱਲ ਛਿੱਟੇ ਪੈ ਕੇ
ਨਹੀਂ ਮੇਰੇ ਕੋਲੇ ਬਾਈ ਜੀ
ਤੇਰੇ ਕੋਲੇ ਕਿੰਨੇ ਵਹੀਕਲ ਹੈ?
ਫਿਰ ਅੱਗੇ ਰੋਕ ਲੈ, ਕਿੰਨੀ ਕੁ ਵੱਡੀ ਗੱਲ ਹੈ।
ਇੱਕ ਮਿੰਟ ਮੈਨੂੰ ਜਵਾਬ ਦੇ, ਤੇਰੇ ਕੋਲੇ ਕਿੰਨੇ ਵਹੀਕਲ ਹੈ?
ਇੱਕ ਮਿੰਟ, ਇੱਕ ਬਾਈ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਾਈ ਜੀ, ਸੁਣੋ ਸੁਣੋ, ਇੱਕ ਮਿੰਟ।
ਆਪਾਂ ਕੀੜੀ ਤੋਂ ਹੀ ਬਚਾਉਣੇ ਆ। ਆਪਾਂ ਬਾਈ ਜੀ ਕੀੜੀ ਤੋਂ ਹੀ ਬਚਾਉਣੇ ਆ।
ਮੇਰੇ ਕੋਲੇ ਗੱਡੀ ਹੈ, ਉਹਦੇ ਅਗਲੇ ਇੱਕ ਮਿੰਟ ਬਾਈ, ਮੇਰੇ ਕੋਲੇ ਗੱਡੀ ਹੈ ਸਕਾਰਪੀਓ, ਉਹਦੇ ਅਗਲੇ ਪਾਸੇ ਕੈਮਰਾ, ਪਿੱਛੇ ਵੀ ਕੈਮਰਾ ਲੱਗਿਆ।
ਹੂੰ ਹੂੰ ਜੀ
ਮੈਂ ਇਸ ਰੋਡ ਦੇ ਉੱਤੇ ਘੁੰਮਦਾ ਰਹਿੰਦਾ, ਮੈਂ ਕਿੰਨੇ ਬੰਦੇ ਜਿਹੜੇ ਸੜਕ ਐਡੀ ਐਡੀ ਨੀਵੀਂ ਆ ਦੋਨੇ ਪਾਸਿਆਂ ਤੋਂ, ਕਈ ਜਗ੍ਹਾ ਤੋਂ ਵੀ, ਬੱਸ ਜਦੋਂ ਕ੍ਰਾਸ ਕਰਦੀ ਹੈ ਟਰਾਲੀ ਨੂੰ ਜਾਂ ਕਿਸੇ ਚੀਜ਼ ਨੂੰ, ਬੰਦੇ ਨੂੰ ਫਰੰਟ ਵਾਲਾ ਜਿਹੜਾ ਮੋਟਰਸਾਈਕਲ ਆ ਉਹ ਥੱਲੇ ਲਾਉਣਾ ਪੈਂਦਾ।
ਹੈਗੀ ਆ ਜੀ।
ਬਹੁਤ ਬੰਦੇ ਡਿੱਗਦੇ ਡਿੱਗਦੇ ਬਚੇ ਆ, ਕਈ ਡਿੱਗ ਵੀ ਪੈਂਦੇ ਆ। ਇਹ ਇੱਕ ਮਿੰਟ, ਇਹ ਬੱਸ ਦੀ ਗਲਤੀ ਨਹੀਂ ਹੈ ਯਾਰ, ਮੈਂ ਤੈਨੂੰ ਉਹੀ ਕਹੀ ਜਾਂਦਾ ਵੀ ਇਹ ਬੱਸ ਦੀ ਗਲਤੀ ਨਹੀਂ, ਇਹ ਅੱਜ ਜਿਹੜਾ ਇੱਥੇ ਸਾਰਾ ਚਾਂਸ ਬਣਿਆ। ਜੇ ਸੜਕ 2.5 ਫੁੱਟ ਚੌੜੀ ਹੁੰਦੀ, ਨਾ ਕਿਸੇ ਤੇ ਪਾਣੀ ਪੈਂਦਾ, ਨਾ ਕਿਸੇ ਰੇਤਾ ਪੈਂਦਾ, ਨਾ ਐਡਾ ਵੱਡਾ ਜੱਬ ਖੜਾ ਹੁੰਦਾ। ਆਪਾਂ ਅਸਲ 'ਚ ਜਿਹੜੇ ਉਹ ਬੰਦੇ ਆ ਉਹਨਾਂ ਦੀ ਵੀ ਗਲਤੀ ਵਿੱਚ ਬਣ ਗਈ ਤੇ ਬੱਸ ਦੀ ਵੀ ਗਲਤੀ ਬਣ ਗਈ ਜਿਨ੍ਹਾਂ ਨੇ ਰੇਤਾ ਪਾਤਾ ਜਾਂ ਪਾਣੀ ਪਾਤਾ। ਹੁਣ ਸਾਰਿਆਂ ਦੀ ਗਲਤੀ ਮਿਲਾ ਕੇ, ਕੁੱਲ ਮਿਲਾ ਕੇ ਮੈਂ ਤਾਂ ਇਹ ਗੱਲ ਕਹਿਣਾ ਵੀ ਆਪਾਂ ਇਹ ਮਸਲੇ ਨੂੰ ਸੁਲਝਾ ਕੇ ਉਸ ਤੋਂ ਬਾਅਦ ਇੱਕ ਵੱਡਾ ਕੋਈ ਪ੍ਰੋਗਰਾਮ ਬਣਾਓ ਯਾਰ, ਵੀ ਜਿਹੜੀ ਸੜਕ ਗਵਰਨਮੈਂਟ ਚੌੜੀ ਕਰੇ। ਕੰਮ ਤਾਂ ਇਹ ਗਵਰਨਮੈਂਟ ਦਾ ਤੇ ਛਿੱਤਰੋ ਛਿੱਤਰੀ ਆਪਾਂ ਹੋਈ ਜਾਂਦੇ ਆ।
ਜਿਹੜਾ ਦੇਖੋ ਬਾਈ ਜੀ, ਜਿਹੜਾ ਸਾਡਾ ਰੂਲ ਹੈ, ਸਾਡੇ ਕੀ ਹੈ, ਟਾਈਮਾਂ ਦਾ ਹੁੰਦਾ ਬੱਸ ਦਾ, ਠੀਕ ਹੈ ਨਾ?
ਹਾਂ,
ਜਿਵੇਂ ਹੁਣ ਜੈਤੋ ਦੇ 28 ਮਿੰਟ ਸੀਗੇ, ਅੱਗੇ 22 ਮਿੰਟ ਸੀ।
ਕਿੰਨਾ ਟਾਈਮ ਹੋਇਆ ਹੁਣ ਕੱਢਦੇ ਫਿਰ ਕਿੱਡੀ ਗੱਲ ਹੈ।
ਹੁਣ ਕਿਉਂ ਅਸੀਂ 28 ਕੀਤੇ ਵੀ 5-7 ਮਿੰਟ ਬੱਸ ਨੂੰ ਵੱਧ ਦਿਓ, ਵੀ ਹੌਲੀ ਜਾਵੇ, ਹੌਲੀ ਦੀ ਸਪੀਡ ਤੇ ਜਾਵੇ। ਅਸੀਂ ਅੱਧੇ ਘੰਟੇ ਵਾਂਗੂ ਟਾਈਮ ਦਿੱਤਾ 13-14 ਕਿਲੋਮੀਟਰ ਦਾ ਅੱਧਾ
ਜਨਤਾ ਨੂੰ ਦੁਖੀ ਕੀਤਾ, ਜਨਤਾ ਦਾ ਕੀ ਕਸੂਰ ਆ? ਲੜਨ ਵਾਲਾ ਮਾਰ ਗਿਆ, ਕੋਈ ਖਾ
ਨਹੀਂ
ਨਹੀਂ ਹੁਣ ਤੁਸੀਂ, ਮੈਂ ਤਾਂ ਇਹ
ਗਿਆ।
ਪਤਾ ਕੀ ਇਹਨਾਂ ਹੁਣ,
ਘੰਟਾ ਦਿੱਤਾ ਅਸੀਂ ਟਾਈਮ।
ਬੇਨਤੀ ਕਰਦਾ, ਸੁਣੋ ਮੇਰੀ ਗੱਲ, ਆਪਾਂ ਜਿਹੜਾ ਵੀ ਕੋਈ ਪ੍ਰੋਗਰਾਮ ਬਣਾਉਣਾ ਤੁਸੀਂ, ਹੈਲੋ
ਪਤਾ ਕੀ ਇਹਨਾਂ ਹੁਣ ਛਿੱਤਰ ਖਾ ਕੇ ਬਹਿ ਜਾਈਏ, ਛਿੱਤਰ ਖਾ ਕੇ ਬਹਿ ਜਾ ਕਰੀਏ।
ਬੈਠੋ ਨਾ, ਕਾਰਵਾਈ ਕਰਾਵੋ ਉਹਨਾਂ ਤੇ।
ਹੈ ਕਾਰਵਾਈ ਕਿਵੇਂ ਹੋਊਗੀ ਦੱਸੋ ਜੀ?
ਉਹ ਅਸੀਂ ਇੱਕ ਮਿੰਟ, ਇੱਕ ਮਿੰਟ ਬਾਈ, ਅਸੀਂ ਪੰਜ, ਇੱਕ ਮਿੰਟ, ਮੈਂ ਵੀ ਫੌਜੀ ਹਾਂ, ਸੁਣ, ਅਸੀਂ ਪੰਜ ਬੰਦੇ ਮਰਵਾ ਕੇ ਇਹ ਬੱਸਾਂ ਦੇ ਥੱਲੇ,
ਇਹ ਵੀ ਫੌਜੀ ਮੁਲਾਜ਼ਮ ਆ, ਤੁਹਾਡਾ ਭਾਈ ਆ ਇਹ।
ਮੈਂ ਤੁਹਾਡੀ ਡਿਬੇਟ ਦੇਖੀ, ਬਹੁਤ ਤਕੜੀ ਸੀਗੀ, ਬਹੁਤ ਵਧੀਆ ਸੀ।
ਅਸੀਂ ਪੰਜ, ਇੱਕ ਮਿੰਟ, ਪੰਜ ਬੰਦੇ ਮਰਵਾ ਕੇ ਚੁੱਪ ਕਰਕੇ ਬੈਠੇ ਆਂ।
ਬਿਲਕੁਲ ਜੀ, ਸਹੀ ਹੈ।
ਪੰਜ ਬੰਦੇ ਮਰਵਾ ਕੇ ਸਾਡੇ ਪਿੰਡ 'ਚ, ਇੱਕ ਮਿੰਟ ਬਾਈ, ਇੱਕ ਮਿੰਟ, ਸਾਡੇ ਪਿੰਡ ਦੇ ਵਿੱਚ ਅੱਜ ਵੀ ਕਿਸੇ ਵੀ ਸਾਧਨ ਦੇ ਵੱਜਣ ਦੇ ਕਾਰਨ ਚਾਰ ਬੰਦੇ ਫੱਟੜ ਪਏ ਆ। ਇੱਕ ਦਾ ਸਿਰ ਪਾਟਿਆ ਪਿਆ, ਇੱਕ ਦਾ ਮੋਢਾ ਟੁੱਟਿਆ ਪਿਆ, ਇੱਕ ਦਾ ਚੂਲਾ ਟੁੱਟਿਆ ਪਿਆ। ਚਾਰ ਬੰਦੇ ਆਕਲੀਆ ਕਲਾਂ ਦੇ ਇਕੱਲੇ ਦੇ ਅੱਜ ਵੀ ਫੱਟੜ ਪਏ, ਮੈਂ ਹੁਣ ਜਾ ਕੇ ਦਿਖਾ ਸਕਦਾ। ਔਰ ਦੇਖੋ, ਇੰਨਾ ਨੁਕਸਾਨ ਕਰਾਉਣ ਦੇ ਬਾਵਜੂਦ ਜਦੋਂ ਅਸੀਂ ਚੁੱਪ ਕਰ ਸਕਦੇ ਹਾਂ, ਤੇ ਜੇ ਤੁਹਾਡੇ ਮਾੜਾ ਮੋਟਾ ਕਿਸੇ ਤੋਂ ਗਲਤੀ ਹੋ ਗਈ, ਤੁਹਾਡੀ ਮਾਫੀ ਅਸੀਂ ਮੰਗਦੇ ਹਾਂ, ਹੋਰ ਵੀ ਮੰਗਾ ਦਿਆਂਗੇ, ਉਹ ਬੰਦਿਆਂ ਤੋਂ ਵੀ ਮੰਗਾ ਦਿਆਂਗੇ, ਜੋ ਵੀ ਨੁਕਸਾਨ ਹੋਇਆ ਤੁਹਾਡਾ ਉਹ ਵੀ ਭਰਾ ਦਿਆਂਗੇ। ਮੈਂ ਤਾਂ ਇਹ ਕਹਿੰਦਾ ਵੀ ਇਹ ਚੀਜ਼ ਨੂੰ ਤੁਸੀਂ ਕੁਛ ਨਾ ਕੁਛ ਹਾਜ਼ਮ, ਇਹ ਗਲਤੀ ਗਵਰਨਮੈਂਟ ਦੀ ਨੂੰ ਆਪਾਂ ਭੁਗਤ ਤਾਂ ਸਾਰੇ ਰਹੇ ਨਾ, ਅਸੀਂ ਵੀ ਭੁਗਤ ਰਹੇ ਹਾਂ। ਸਾਡੇ ਬੰਦੇ ਫੱਟੜਾ, ਉਹ ਮੈਂ ਤੁਹਾਨੂੰ ਦਿਖਾਉਣਾ ਹੁਣ ਵੱਜਿਆ ਉਹਨਾਂ 'ਚ ਕੀ ਆ, ਕੋਈ ਪਤਾ ਨਹੀਂ ਯਾਰ, ਹਨਾ।
ਨਹੀਂ ਨਹੀਂ, ਠੀਕ ਹੈ, ਬਿਲਕੁਲ ਜੀ, ਬਿਲਕੁਲ।
ਬ੍ਰਦਰ ਦੇਖੋ, ਤੁਹਾਡੀ ਅਸੀਂ ਗੱਡੀ PRTC ਦੀ
ਹਾਂ, ਬਿਲਕੁਲ ਜੀ, ਬਿਲਕੁਲ।
ਮੈਂ ਨਹੀਂ ਕਹਿੰਦਾ ਬੱਸ ਵਾਲਿਆਂ ਦੀ
ਲਾਈ ਹੈ।
ਅਸੀਂ ਇਹਨਾਂ ਨੂੰ ਕਿਹਾ ਵੀ
ਗਲਤੀ ਆ, ਗਲਤੀ
ਮੈਂ
ਸੀਗਾ, ਅਸੀਂ ਨਾ ਇਹਨਾਂ ਨੂੰ
ਰੋਡ ਦੀ ਕੱਢਦਾ ਮੈਂ, ਤੁਹਾਡਾ
ਮੇਰੀ ਅੱਡੇ ਤੇ ਡਿਊਟੀ
ਕਿਹਾ
ਰੋਡ ਕੱਢਦਾ।
ਗੋਨਿਆਂ ਨੇ,
ਸੀਗਾ, ਮੈਂ ਕਿਹਾ ਯਾਰ ਨਾ
ਹਾਂ,
ਮੈਂ ਉਹਨਾਂ ਨੂੰ ਆਖਿਆ ਵੀ ਹਰ ਗੇੜੇ ਆਖਲੀ ਲੈ ਕੇ ਜਾਣੀ ਹੈ ਬੱਸ, ਨਹੀਂ ਆਉਂਦੀ ਦੱਸੋ ਸਾਡੀ ਮਿੰਨੀ, ਜੇ ਕੋਈ ਵੀ
ਕਰੋ, ਵਧਾਓ ਨਾ।
ਨਹੀਂ ਆਉਂਦੀ ਆ, ਕੋਈ ਚੱਕਰ ਨਹੀਂ, ਅਸੀਂ ਤਾਂ ਧੰਨਵਾਦ ਕਰਦੇ ਤੁਹਾਡਾ ਯਾਰ।
ਦੱਸੋ।
ਬਾਈ ਜੀ, ਮੰਗ ਕੀ ਹੈ ਤੁਹਾਡੀ ਹੁਣ ਕਿ ਜਿਹੜਾ ਕੁਝ ਵਾਪਰਿਆ, ਕੀ ਚਾਹੁੰਦੇ ਕੀ ਹੋ ਤੁਸੀਂ ਹੁਣ, ਕਿਹੜੀ ਕਾਰਵਾਈ ਹੋਵੇ ਜਾਂ ਕੀ ਹੋਵੇ?
ਸਾਡੀ ਜੀ ਬਣਦੀ ਇਸ ਬੰਦੇ ਤੇ ਕਾਰਵਾਈ ਕੀਤੀ ਜਾਵੇ, ਇਹੀ ਹੈ ਜੀ ਸਾਡੀ ਡਿਮਾਂਡ ਜੀ।
ਅੱਛਾ, ਇਹ ਬੰਦੇ ਦਾ ਨਾਮ ਆ ਉਹ? ਠੀਕ ਹੈ,
ਆ ਇਹਦਾ ਗੱਡੀ ਨੰਬਰ ਹੈ, ਕੈਂਟਰ ਨੰਬਰ ਹੈ, ਨਾਮ ਹੈ।
ਤੁਸੀਂ ਆ ਜਨਤਾ ਜਿਹੜੀ ਖੜੀ ਇਹਨਾਂ ਨੂੰ ਮੇਰੇ ਹਿਸਾਬ ਨਾਲ ਤੋਰੋ,
ਤੇ
ਚਲੋ ਕੋਈ ਨਹੀਂ,
ਬੱਸਾਂ ਤੋਰੋ। ਆਪਾਂ ਇਹ ਬੰਦਾ ਤੁਸੀਂ ਮੈਨੂੰ ਤਾਂ ਜਾਣਦੇ ਹੀ ਆ, ਆਪਾਂ ਇਹਦਾ ਕੋਈ ਵੀ ਜਿਵੇਂ ਮਾਫੀ ਮੰਗਾ ਕੇ ਜੋ ਵੀ ਬਣਦਾ ਹੋਇਆ ਬਣਾ ਲਾਂਗੇ।
ਨਹੀਂ ਮੁਲਾਜ਼ਮ ਆਉਣ ਦੇ ਬਾਈ, ਹੁਣ ਪੁਲਿਸ ਨੂੰ ਦੋ ਕੰਪਲੇਂਟਾਂ ਪਾਤੀਆਂ ਆਪਾਂ,
ਚਲੋ ਠੀਕ,
ਤੁਸੀਂ ਕਿਹੜਾ ਬੱਸਾਂ ਤੋਰੋ
ਪੁਲਿਸ ਨੂੰ
ਤੁਸੀਂ
ਯਾਰ,
ਆਉਣ ਦੇ।
ਕੰਪਲੇਂਟ ਕਰ ਦਿੱਤੀ ਹੈ? ਕੰਪਲੇਂਟ ਕਰਤੀ ਹੈ ਜੀ?
ਪ੍ਰਧਾਨ ਆਈ ਜਾਂਦੇ,
ਕੰਪਲੇਂਟ ਕਰਤੀ।
ਤੁਸੀਂ ਮੇਰਾ ਨੰਬਰ ਲੈ ਲਓ, ਕੋਈ ਗੱਲ ਨਹੀਂ।
ਪ੍ਰਧਾਨ ਆਈ ਜਾਂਦੇ ਸਾਡੇ।
ਆਪਾਂ ਤੁਸੀਂ ਤਾਂ ਜਾਣਦੇ ਹੀ ਹੋਗੇ ਪਿੰਡ ਦਾ। ਮੈਨੂੰ ਇਹ ਬੰਦੇ ਦਾ ਪਤਾ ਨਹੀਂ ਵੀ ਕੌਣ ਆ ਕੌਣ ਨਹੀਂ, ਮੈਨੂੰ ਤਾਂ ਸਰਪੰਚ ਨੇ ਫੋਨ ਕਰਿਆ ਵੀ ਜਾ ਯਾਰ ਫੌਜੀ ਸਾਹਿਬ, ਮੈਂ ਤਾਂ ਹੁਣ ਅੱਜ ਆਪ ਬਿਜੀ ਸੀਗਾ, ਭੱਜ ਕੇ ਆਇਆ ਉੱਥੋਂ। ਮੈਂ ਭਾਲਣਾ ਬੰਦਾ ਕਿੱਧਰ ਜਾਊ, ਕਿਤੇ ਨਹੀਂ ਜਾਂਦਾ ਬੰਦਾ। ਤੁਸੀਂ ਖੋਲੋ ਬੱਸਾਂ ਖੋਲੋ ਯਾਰ।
ਨਹੀਂ ਬਾਈ, ਆਪਾਂ ਹੁਣ ਧਰਨਾ ਚੱਕ ਲਿਆ।
ਉਹ ਯਾਰ ਗੱਲ ਸੁਣ, ਆਪਾਂ ਜਨਤਾ ਨੂੰ ਜੇ ਤਾਂ ਕੋਈ ਬਹੁਤ ਵੱਡਾ ਚਾਂਸ ਹੋ ਗਿਆ ਹੋਵੇ ਫਿਰ ਤਾਂ ਹੈ। ਹੁਣ ਜੇ ਤਾਂ ਸੜਕ ਦੀ ਗਲਤੀ, ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਵੀ ਸੜਕ ਦੀ ਗਲਤੀ ਹੈ।
ਗੱਲ ਹੈ, ਗੱਲ ਸੁਣੋ, ਹੁਣ ਮਸਲਾ ਹੱਲ ਕਰੋ, ਰਸਤਾ ਖੋਲੋ। ਕੱਲ ਨੂੰ ਟਰਾਲੀਆਂ ਲਾ ਦਿਓ, ਚਾਰ ਟਰਾਲੀਆਂ ਇੱਥੇ, ਕੋਈ ਚੀਜ਼ ਲੰਘੇ ਹੀ ਨਾ ਆਵੇ ਨਾ ਬੰਦਾ ਇੱਧਰ ਪੈ ਜਾਣਾ, ਜੈਤੋ ਤੋਂ ਆਵੇ ਨਾ ਗੋਨਣ ਤੋਂ ਆਵੇ, ਕਰੀ ਚਲੋ, ਖੋਲੋ ਹੀ ਨਾ ਉਹਨੂੰ।
ਨਹੀਂ, ਅਸੀਂ ਡਿਮਾਂਡ ਅੱਜ ਕੱਲ ਨੂੰ ਫਿਰ ਸਾਡੇ ਨਾਲ, ਇੱਕ ਮਿੰਟ, ਮੈਂ PRTC ਦੇ ਕੱਲ ਨੂੰ GM ਨੂੰ ਕੱਲ ਵੀ ਮਿਲਣ ਗਿਆ ਸੀ, ਮਿਲਿਆ ਨਹੀਂ ਮੈਨੂੰ, ਕੱਲ ਨੂੰ ਫਿਰ ਜਾਣਾ ਉੱਥੇ ਜਾ ਕੇ। ਤੁਸੀਂ ਵੀ ਉੱਥੇ ਯਾਰ ਸਾਡੀ ਮਦਦ ਕਰੋ ਵੀ ਜੇ ਸੜਕ ਚੌੜੀ ਆ ਤੇ ਨਹੀਂ ਉਹਨਾਂ ਚਿਰ ਇੱਧਰੋਂ ਬੱਸਾਂ ਵੱਡੀਆਂ ਤੇ ਟਰੱਕ ਜਿਹੜੇ ਬੰਦ ਹੋ ਜਾਣ ਆਪੇ ਯਾਰ, ਬੱਸਾਂ ਛੋਟੀਆਂ ਚਲਾਉਣ,
ਹੁਣ ਤਾਂ ਕਹਿੰਦੇ ਜਨਤਾ
ਬਾਈ
ਮਿੰਨੀ ਬੱਸਾਂ ਥੋੜੀਆਂ
ਉੱਥੇ ਜਾਣੀ
ਜੀ, ਅੱਜ ਤਾਂ ਸਾਨੂੰ
ਫਸਦੀਆਂ।
ਜਾਂਦਾ ਯਾਰ,
ਤਾਂ ਹਰੀ ਝੰਡੀ ਮਿਲਣੀ ਚਾਹੀਦੀ ਆ, ਸਾਨੂੰ ਕੀ ਹੈ, ਅੱਜ ਤਾਂ ਵਾਇਆ ਇੱਧਰ ਦੀ ਨਹੀਂ ਆਉਣੀ, ਉੱਧਰ ਦੀ ਲੰਘ ਜਾਂਗੇ।
ਤੁਹਾਡਾ ਵੀ ਨੁਕਸਾਨ ਹੈ ਤੇ ਤੁਸੀਂ ਵੀ ਕਿਸੇ ਚ ਜਦੋਂ ਬਾਈ ਜੀ ਜਦੋਂ
ਹੁਣ ਤਾਂ ਕਹਿੰਦੀ ਜਨਤਾ ਉੱਧਰ ਦੀ ਹੋਈ,
ਪਰ ਪਬਲਿਕ ਦਾ, ਪਬਲਿਕ ਨੂੰ ਹਰਾਸਮੈਂਟ ਹੈ ਨਾ,
ਜੇ ਸੜਕ 3-3 ਫੁੱਟ ਚੌੜੀ ਹੋ ਜੇ, ਇਹ ਚ ਸਭ ਤੋਂ
ਪਬਲਿਕ ਵਾਇਆ ਬਾਜਾ ਖਾਨਾ ਹੋ ਜੂ।
ਪਬਲਿਕ ਦਾ ਕੀ ਕਸੂਰ ਹੈ?
ਵੱਧ ਫਾਇਦਾ
ਆ ਹੁਣ ਪਬਲਿਕ ਖੜੀ ਜਿਹੜੀ ਫਸ ਗਈ, ਉਹ ਕਿੱਧਰ ਜਾਵੇ?
ਬਾਈ ਜੀ 3 ਫੁੱਟ 3-3 ਫੁੱਟ ਸੜਕ ਚੌੜੀ ਜੇ ਹੋ ਜੇ, ਜਿਹੜਾ ਪ੍ਰਪੋਜ਼ਲ ਬਣਿਆ ਪਿਆ, ਤਾਂ ਇਹਦੇ ਚ ਸਭ ਤੋਂ ਵੱਡਾ ਫਾਇਦਾ ਬੱਸਾਂ ਦਾ ਹੈ।
ਬੱਸਾਂ ਦਾ ਜੀ, ਬੱਸਾਂ ਜਿਹਨਾਂ 24 ਘੰਟੇ ਚੱਲਣੀਆਂ, ਜਿਨ੍ਹਾਂ ਨੇ 24 ਘੰਟੇ ਚੱਲਣੀਆਂ।
ਐਕਸੀਡੈਂਟ ਘਟਣਗੇ, ਤੁਹਾਨੂੰ ਪ੍ਰੋਬਲਮ ਘਟੂਗੀ। ਤਾਂ ਤੁਸੀਂ ਸਾਡਾ ਸਾਥ ਦਿਓ, ਤੁਸੀਂ ਸਾਡਾ ਸਾਥ ਦਿਓ, ਬੱਸਾਂ ਵਾਲੇ ਬੰਦੇ ਜੇ ਸਾਥ ਦਿਓਗੇ ਤਾਂ ਇਹ ਥੋੜਾ ਚਿਰ ਚ ਹੀ ਬਣ ਜੂ। ਅਸੀਂ ਇਕੱਲੇ, ਮੈਂ ਇਕੱਲਾ ਰੋਂਦਾ ਤੁਰਿਆ ਫਿਰਦਾ।
ਹਾਂਜੀ ਹਾਂਜੀ ਹਾਂਜੀ, ਦੇਖੋ
ਮੇਰੇ ਹਿਸਾਬ ਨਾਲ ਵੀ ਮੈਂ ਘੱਟ ਤੋਂ ਘੱਟ 22 ਵਾਰ ਤਾਂ ਮਿਲਿਆ ਹੋਣਾ ADC ਦਫ਼ਤਰ ਦੇ ਵਿੱਚ, DC ਦਫ਼ਤਰ ਦੇ ਵਿੱਚ 3 ਵਾਰੀ ਜਾ ਕੇ ਮੈਂ ਲੈਟਰ ਦੇ ਦਿੱਤਾ। ਆਹ ਮੇਰੇ ਕੋਲੇ ਫੋਟੋ ਪਈਆਂ ਸਾਰੀਆਂ।
ਸੜਕ ਮੰਤਰੀ ਨੂੰ ਮਿਲ, ਕੋਈ ਐਮਐਲਏ ਕੋਈ ਇੱਥੇ ਉਦੋਂ ਕਹਿੰਦੇ ਸੀ ਤਾਂ 3 ਮਹੀਨਿਆਂ 'ਚ ਨਹੀਂ, ਮਹੀਨੇ 'ਚ ਹੀ ਬਣਾ ਰਹੇ ਸੜਕ, ਜਦੋਂ ਧਰਨਾ ਲਾਇਆ ਸੀ। ਉਦੋਂ ਬਾਅਦ ਕਿਸੇ ਨੇ ਗੱਲ ਨਹੀਂ ਸੁਣੀ, ਠੀਕ ਹੈ ਕਿ ਨਹੀਂ? ਆਹ ਜੰਪ ਅਸੀਂ ਤਾਂ ਕਹਿੰਦੇ ਜੰਪ ਪੱਟ ਦਿਓ ਯਾਰ, ਪਲੇਨ ਸੜਕ ਹੋਵੇ ਵਧੀਆ, ਪਰ 3-3 ਫੁੱਟ ਚੌੜੀ ਹੋਵੇ ਯਾਰ, ਤੇ ਬੱਸਾਂ ਵਾਲਿਆਂ ਨੂੰ ਸਹੂਲਤ ਵਧੀਆ ਬਣੂਗੀ ਹਰੇਕ ਬੰਦੇ ਨੂੰ, ਤਾਂ ਆਪਾਂ ਬਚਾਂਗੇ। ਓਨਾ ਚਿਰ ਆਹ ਰੌਲੇ ਚੱਲੀ ਜਾਣੇ। ਮੇਰਾ ਵੀਰ ਬਣ ਕੇ ਮੈਂ ਤਾਂ ਬੇਨਤੀ ਕਰਦਾ ਤੁਹਾਨੂੰ ਵੀ ਹੁਣ ਆਪਾਂ ਬੰਦੇ ਵੀ ਭਾਲ ਲਾਂਗੇ, ਜੋ ਆਪਾਂ ਮਾਫੀ ਮੰਗਾਉਣੀ ਹੈ, ਚਾਰ ਛਿੱਤਰ ਮਾਰਨੇ ਆ ਉਹ ਵੀ ਮਾਰ ਲਾਂਗੇ, ਜੋ ਵੀ ਕਰਨਾ ਉਹ ਕਰ ਲਾਂਗੇ। ਮੇਰੇ ਵੀਰ ਬਣ ਕੇ ਹੁਣ ਤੁਸੀਂ ਰਸਤਾ ਖੋਲੋ।
ਨਹੀਂ, ਕੋਈ ਗੱਲ ਨਹੀਂ, ਇਹਨਾਂ ਨੂੰ ਨਾ।